ਅਤੇ ਸਿਹਤ ਦੇ ਖੇਤਰ ਵਿੱਚ ਵੱਡਾ ਕੰਮ ਕੀਤਾ ਹੈਗਾ। ਮੈਂ ਧੰਨਵਾਦੀ ਹਾਂ ਇੱਕ ਵਾਰ ਫੇਰ ਵਿੱਚ, ਚਾਹੇ ਪ੍ਰਾਇਮਰੀ ਸਕੂਲ ਨੇ, ਚਾਹੇ ਅਪਰ ਪ੍ਰਾਇਮਰੀ ਸਕੂਲ ਨੇ, ਉਹਨਾਂ ਸਾਰੇ ਹੀ ਸਕੂਲਾਂ ਦੇ ਵਿੱਚ ਸਿੱਖਿਆ ਦੀਆਂ ਸਹੂਲਤਾਂ ਦਾ ਵਿੱਚ ਸੁਧਾਰ ਕਰਨ ਦੇ ਲਈ ਬਹੁਤ ਸਾਰੀਆਂ ਜਿਹੜੀਆਂ ਗ੍ਰਾਂਟਾਂ ਨੇ ਹੈ ਕਿ ਸਾਨੂੰ ਪਹਿਲੀ ਵਾਰੀ ਇੱਕ ਅਜਿਹੇ ਸ਼ਖਸੀਅਤ ਹੈ, ਜਦੋਂ ਮਰਜ਼ੀ ਐਮਐਲਏ ਸਾਹਿਬ ਨੂੰ ਮਿਲੀਏ, ਖਿੜੇ ਮੱਥੇ ਮਿਲਦੇ। ਡਾਕਟਰ ਬਾਰੇ ਕਹਿੰਦੇ ਆ ਤਾਂ ਉਹ ਕਹਿੰਦੇ ਨੇ ਜੀ ਤੁਹਾਡੇ ਏਰੀਆ 'ਚ ਆ ਕੇ ਕੋਈ ਡਾਕਟਰ ਆਉਣ ਨੂੰ ਤਿਆਰ ਨਹੀਂ। ਤਾਂ ਐਮਐਲਏ ਸਾਹਿਬ ਕਹਿਣ ਲੱਗੇ ਵੀ ਜੇਕਰ ਸਰਕਾਰ ਨਹੀਂ ਡਾਕਟਰ ਭੇਜੂਗੀ ਮੇਰੇ ਹਲਕੇ 'ਚ।
ਇੱਕ ਮਿੰਟ।
ਸਰ, ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਐਮਐਲਏ ਸਾਹਿਬ, ਇੱਧਰ ਥੋੜਾ।
ਹੈਲੋ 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 ਹਾਂਜੀ, ਤੋਂ ਪਹਿਲਾਂ ਸਰਕਾਰੀ ਐਲੀਮੈਂਟਰੀ ਸਕੂਲ ਮਤੋਲੀ ਅਤੇ ਸਮੂਹ ਸਮ- ਸਟਾਫ ਵੱਲੋਂ ਅਤੇ ਸਾਰੇ ਹੀ ਪਤਵੰਤੇ ਸੱਜਣ, ਸਾਡੇ ਬਲਾਕ ਅਫਸਰ ਮਹੇਸ਼ ਕੁਮਾਰ ਜੀ, ਸਾਡੇ ਬੀਆਰਸੀ ਟੀਮ ਲਖਵਿੰਦਰ ਸਿੰਘ ਜੀ ਤੇ ਗੁਰਪਾਲ ਸਿੰਘ ਜੀ ਦਾ ਇੱਥੇ ਪਹੁੰਚਣ ਦੇ ਅਸੀਂ ਸਵਾਗਤ ਕਰਦੇ ਹਾਂ। ਮੈਂ ਆਪ ਜੀ ਸਾਹਮਣੇ ਚਾਰ ਲਾਈਨਾਂ ਸਾਰੀ। खुदा ने ऐसे लोग कम बनाए हैं, जिन्होंने ऐसा बनाया है, आज वो हमारी महफिल में आए हैं।
ਜਿਨ੍ਹਾਂ ਨੇ ਸਿੱਖਿਆ ਅਤੇ ਸਿਹਤ ਦੇ ਖੇਤਰ ਵਿੱਚ ਵੱਡਾ।
ਸਾਡੇ ਨੌਜਵਾਨ ਸਾਥੀ ਬਜ਼ੁਰਗ ਔਰ ਸਾਡੇ ਦੇਸ਼ ਦਾ ਭਵਿੱਖ, ਸਾਡੇ ਨੰਨੇ ਮੁੰਨੇ ਬੱਚੇ, ਔਰ ਟੀਚਰ ਸਾਹਿਬਾਨ ਔਰ ਸਾਡੀ ਆਮ ਆਦਮੀ ਪਾਰਟੀ ਲੀਡਰਸ਼ਿਪ, ਈਸ਼ਵਰ ਰਾਣਾ ਜੀ ਬੈਠੇ ਆ, ਗੋਲਡੀ ਬਰਾੜ ਸਾਡਾ ਪ੍ਰਧਾਨ ਯੂਥ ਦਾ, ਬਿੱਟੂ ਵਿਦੇਸ਼ਾ ਜੀ, ਪਿਸ਼ੌਰਾ ਸਿੰਘ ਜੀ ਬੈਠੇ ਆ ਔਰ ਸਾਡੇ ਹਲਕੇ ਦੀ ਸ਼ਾਨ, ਮੇਰੀ ਮੁਰਾਦ ਮੇਰੇ ਵੱਡੇ ਭਰਾ ਸਰਦਾਰ ਕੁਲਵੰਤ ਸਿੰਘ ਜੀ, ਵਿਧਾਇਕ ਹਲਕਾ ਸ਼ੁਤਰਾਣਾ। ਬੜਾ ਚੰਗਾ ਲੱਗਦਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਣਾ ਚਾਹੁੰਦਾ ਇੱਥੋਂ ਦੇ ਸਕੂਲ ਦੇ ਸਟਾਫ ਨੂੰ ਸਾਰਿਆਂ ਨੂੰ, ਜਿਸ ਤਰੀਕੇ ਨਾਲ ਸਾਡੇ ਛੋਟੇ ਜਿਹੇ ਬੱਚੇ ਨੇ ਬਾਣੀ ਦਾ ਗੁਣਗਾਨ ਕੀਤਾ ਔਰ ਇਹਨਾਂ ਬੱਚਿਆਂ ਨੇ ਜਿਹੜਾ ਭੰਗੜਾ ਕੀਤਾ। ਐਮਐਲਏ ਸਾਹਿਬ, ਮੈਂ ਤਾਂ ਇੱਕ ਬੇਨਤੀ ਹੋਰ ਕਰੂੰਗਾ ਕਿ ਜਿਹੜਾ ਕਲਚਰ ਹੈ, ਜੋ ਕੋਈ ਟੀਚਰ ਇਹੋ ਜਿਹਾ ਦਿੱਤਾ ਜਾਵੇ ਕਿ ਇਹਨਾਂ ਬੱਚਿਆਂ ਨੂੰ ਜਿਵੇਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚੇ ਤਿਆਰ ਹੋ ਕੇ ਵੱਡੀਆਂ ਸਟੇਜਾਂ ਤੇ ਆਪਣਾ ਹੁਨਰ ਦਿਖਾ ਸਕਦੇ ਆ, ਇਹਨਾਂ ਛੋਟੇ ਛੋਟੇ ਬੱਚਿਆਂ ਦੇ ਵਿੱਚ ਬਹੁਤ ਕੈਪੇਬਿਲਿਟੀ ਹੈ, ਇਹ ਵੀ ਕਰ ਸਕਦੇ ਆ। ਸੋ ਇੱਕ ਘਰ ਨੂੰ ਚੰਗਾ ਰੱਖਣ ਦੇ ਲਈ ਇੱਕ ਚੰਗੇ ਆਗੂ ਦੀ ਲੋੜ ਹੁੰਦੀ ਹੈ ਔਰ ਇੱਕ ਪਿੰਡ ਨੂੰ ਜੇਕਰ ਸੁਧਾਰਨਾ ਹੈ ਤਾਂ ਪਿੰਡ ਦਾ ਸਰਪੰਚ ਚੰਗਾ ਹੋਣਾ ਚਾਹੀਦਾ ਹੈ ਔਰ ਜੇ ਕਿਸੇ ਹਲਕੇ ਦੀ ਨੁਹਾਰ ਬਦਲਣੀ ਹੈ ਤਾਂ ਉਹਦੇ ਲਈ ਇੱਕ ਚੰਗੇ ਵਿਧਾਇਕ ਦੀ ਲੋੜ ਹੁੰਦੀ ਹੈ, ਜੋ ਸਾਨੂੰ ਲਗਭਗ ਹਲਕਾ ਸ਼ੁਤਰਾਣਾ ਵਾਸੀਆਂ ਨੂੰ ਮਿਲਿਆ ਹੋਇਆ। ਔਰ ਜਿਹੜੀ ਗ੍ਰਾਂਟ ਦੀ ਗੱਲ ਕੀਤੀ ਹੈ, ਮੈਂ ਤਾਂ ਮਤੌਲੀ ਸਾਹਿਬ ਨੂੰ ਕਹੂੰਗਾ ਕਿ ਬਹੁਤ ਘੱਟ ਨੇ ਪੈਸੇ, ਕਿਉਂਕਿ ਪਹਿਲਾਂ ਤਾਂ ਆਪਾਂ ਨੂੰ ਚੰਡੀਗੜ੍ਹ ਜਾਣਾ ਪੈਂਦਾ ਸੀ, ਕੋਈ ਬੰਦਾ ਆਪਣੀ ਸੁਣਦਾ ਨਹੀਂ ਸੀ। ਹੁਣ ਤਾਂ ਗੰਗਾ ਆਪਣੇ ਘਰੇ ਹੈ, ਸਰਕਾਰ ਨੇ ਖਜ਼ਾਨਾ ਖੋਲ੍ਹਿਆ ਹੋਇਆ ਹੈ। ਜਿਨ੍ਹਾਂ ਨੇ ਹਰਾ ਪੈਨ ਚਲਾਉਣਾ ਹੈ, ਉਹ ਸਾਡਾ ਵੱਡਾ ਭਰਾ ਹੈ। ਔਰ ਮੈਂ ਤਾਂ ਐਮਐਲਏ ਸਾਹਿਬ ਬੇਨਤੀ ਕਰੂੰਗਾ ਕਿ ਜਿਹੜਾ ਇਹ ਕੱਚਾ ਹੈ ਜੀ, ਇਹ ਤਾਂ ਲਗਭਗ ਅੱਜ ਐਲਾਨ ਕਰ ਹੀ ਦਿਓ ਜੀ। ਔਰ ਦੂਜਾ ਜੀ, ਜਿਹੜੀ ਵੈਨ ਹੈ, ਜਿਹੜੇ ਚਾਲੀ ਪੰਤਾਲੀ ਬੱਚੇ ਇਹਨਾਂ ਨੇ ਦੱਸਿਆ ਜੀ ਕਿ ਉਹਨਾਂ ਨੂੰ ਆਉਣ ਦੇ ਵਿੱਚ ਦਿੱਕਤ ਹੈ, ਤਾਂ ਉਹ ਵੀ ਅੱਜ ਕਿਰਪਾ ਕਰ ਹੀ ਜਾਇਓ ਜੀ। ਸੋ ਇੱਥੇ ਬੁਲਾ ਕੇ ਤੁਸੀਂ ਸਾਰਿਆਂ ਨੇ ਇੰਨਾ ਮਾਣ ਤਾਣ ਬਖਸ਼ਿਆ, ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਇਸ ਨਗਰ ਦੇ ਲੋਕ ਔਰ ਉੱਥੇ ਹੀ ਸਾਡੀ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਸਾਹਿਬਾਨ ਔਰ ਵਿਸ਼ੇਸ਼ ਤੌਰ ਤੇ ਜਿਨ੍ਹਾਂ ਦੀ ਜ਼ਿੰਮੇਵਾਰੀ ਲੱਗੀ ਹੈ ਈਸ਼ਵਰ ਸਿੰਘ ਰਾਣਾ ਜੀ, ਆਪਣੀ ਡਿਊਟੀ ਨੂੰ ਨਿਭਾ ਰਹੇ ਨੇ। ਸਿੱਖਿਆ ਮੰਤਰੀ ਜੀ ਵੱਲੋਂ ਸਪੈਸ਼ਲ ਸਾਰੇ ਸਕੂਲਾਂ ਦੀ ਵਿਜ਼ਿਟ ਦਾ ਜਿਹੜਾ ਪ੍ਰੋਗਰਾਮ ਹੈ, ਜਿਹੜਾ ਉਲੀਕਿਆ ਜਾ ਰਿਹਾ। ਸੋ ਆਓ ਸਾਰੇ ਰਲ ਕੇ ਬੁਲਾਈਏ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਬੜਾ ਭਾਗਾਂ ਵਾਲਾ ਦਿਨ ਹੈ। ਵੀਹ ਸੌ ਬਾਈ ਤੋਂ ਪਹਿਲਾਂ ਜਦੋਂ ਪਿਛਲੀਆਂ ਸਰਕਾਰਾਂ ਸੀਗੀਆਂ, ਕਿਸੇ ਵੀ ਸਰਕਾਰ ਦਾ ਸਕੂਲ ਦੇ ਪ੍ਰਤੀ ਕੋਈ ਧਿਆਨ ਨਹੀਂ ਸੀ ਹੁੰਦਾ ਕਿ ਸਕੂਲਾਂ ਦੇ ਵਿੱਚ ਕੀ ਕੁਝ ਬਣਨ ਵਾਲਾ ਹੈ, ਕੀ ਕੁਝ ਨਹੀਂ ਬਣਨ ਵਾਲਾ।
ਹਾਂ, ਝੂਠ ਬੋਲ ਕੇ ਰਾਜਨੀਤੀ ਸੱਤਾ ਹਾਸਲ ਜਿਹੜੀ ਉਹ ਜ਼ਰੂਰ ਕੀਤੀ ਜਾਂਦੀ ਸੀਗੀ। ਵੀਹ ਸੌ ਬਾਈ ਤੋਂ ਪਹਿਲਾਂ ਇੱਕ ਬੜੀ ਵੱਡੀ ਲਹਿਰ ਉੱਠੀ ਸੀਗੀ। ਉਸ ਲਹਿਰ ਦੇ ਵਿੱਚ ਅਸੀਂ ਲੋਕਾਂ ਨੂੰ ਕਿਹਾ ਸੀਗਾ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ। ਇਹ ਨਾਅਰਾ ਦਿੱਤਾ ਸੀਗਾ ਪੰਜਾਬ ਦੇ ਲੋਕਾਂ ਨੇ, ਸਰਕਾਰ ਨੇ ਨਾਅਰਾ ਦਿੱਤਾ ਸੀਗਾ ਔਰ ਪੰਜਾਬ ਦੇ ਲੋਕਾਂ ਨੇ ਬਾਨਵੇਂ ਵਿਧਾਇਕ ਬਣਾ ਕੇ ਸਰਕਾਰ ਦੇ ਵਿੱਚ ਲੈ। ਸਰਕਾਰ ਬਣਦੇ ਹੀ ਮਾਨ ਸਾਹਿਬ ਦੀ ਸਰਕਾਰ ਨੇ ਸਿੱਖਿਆ ਕ੍ਰਾਂਤੀ ਦੇ ਵਿੱਚ ਜੋ ਪਹਿਲ ਕਦਮੀ ਕੀਤੀ ਹੈ, ਉਹ ਕਿਸੇ ਤੋਂ ਲੁਕੀ ਛਿਪੀ ਨਹੀਂ ਹੈ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਔਰ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ ਜੀ ਨੇ ਜੋ ਸਿੱਖਿਆ ਕ੍ਰਾਂਤੀ ਦੇ ਵਿੱਚ ਜੋ ਦਿੱਲੀ ਦੇ ਵਿੱਚ ਕਰਿਆ, ਪੂਰੀ ਦੁਨੀਆ ਦੇ ਵਿੱਚ ਇਤਿਹਾਸ ਬਣ ਗਿਆ ਕਿ ਅਗਰ ਕੋਈ ਸਕੂਲਾਂ ਦੀ ਗੱਲ ਕਰਨ ਵਾਲੀ ਪਾਰਟੀ ਹੈ ਤਾਂ ਉਹ ਸਿਰਫ ਆਮ ਆਦਮੀ ਪਾਰਟੀ। ਤਿੰਨ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ। ਇਹਨਾਂ ਤਿੰਨ ਸਾਲਾਂ ਦੇ ਵਿੱਚ ਪਿੰਡ ਮਤੌਲੀ ਦੇ ਇਸ ਪ੍ਰਾਇਮਰੀ ਸਕੂਲ ਨੂੰ ਚੌਵੀ ਲੱਖ ਸਤਾਸੀ ਹਜ਼ਾਰ ਰੁਪਈਆ ਮਾਨ ਸਾਹਿਬ ਦੀ ਸਰਕਾਰ ਨੇ ਦਿੱਤਾ ਇਹਨਾਂ ਤਿੰਨ ਸਾਲਾਂ ਦੇ ਵਿੱਚ। ਔਰ ਇਹ ਪਹਿਲੀ ਸਰਕਾਰ ਹੈ ਕਿ ਜਿਹੜੀ ਕੰਮ ਕਰਕੇ ਬਾਅਦ ਦੇ ਵਿੱਚ ਉਦਘਾਟਨ ਕਰਦੀ ਹੈ, ਨਹੀਂ ਤਾਂ ਪਹਿਲੀਆਂ ਸਰਕਾਰਾਂ ਦੇ ਨੀਂਹ ਪੱਥਰ ਸੀ ਜਿਹੜੇ ਉਹ ਲੱਗੇ ਦੇ ਲੱਗੇ ਹੀ ਰਹਿ ਜਾਂਦੇ ਸੀਗੇ। ਤਿੰਨ ਸਾਲ ਤੋਂ ਪਹਿਲਾਂ ਇਸ ਸਕੂਲਾਂ ਦਾ ਕੀ ਹਾਲ ਸੀਗਾ? ਕੋਈ ਚਾਰ ਦੀਵਾਰੀ ਦਾ ਖਿਆਲ ਨਹੀਂ, ਕੋਈ ਪੀਣ ਵਾਲੇ ਪਾਣੀ ਦੀ ਸੁਵਿਧਾ ਨਹੀਂ, ਕੋਈ ਲੈਟਰਿੰਗ ਬਾਥਰੂਮ ਦੀ ਸੁਵਿਧਾ ਨਹੀਂ, ਬੈਠਣ ਵਾਲੇ ਬੈਂਚਾਂ ਦੀ ਕੋਈ ਸੁਵਿਧਾ ਨਹੀਂ। ਗਰਾਊਂਡ ਤੇ ਬੱਚੇ ਬੈਠੇ ਥੱਲੇ ਬੈਠੇ ਕਰਦੇ ਸੀਗੇ ਮੈਟਾਂ ਤੇ। ਪਰ ਮਾਨ ਸਾਹਿਬ ਦੀ ਜਦੋਂ ਦੀ ਸਰਕਾਰ ਆਈ ਹੈ, ਸਕੂਲਾਂ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਸੁਧਾਰ ਹੋਇਆ। ਬਾਰਾਂ ਹਜ਼ਾਰ ਸੱਤ ਸੌ ਕੱਚੇ ਅਧਿਆਪਕ ਪੱਕੇ ਕੀਤੇ, ਵੀਹ ਹਜ਼ਾਰ ਟੀਚਰ ਨਵੇਂ ਭਰਤੀ ਕੀਤੇ ਔਰ ਪਹਿਲੀ ਵਾਰ ਹੋਇਆ ਕਿ ਟੀਚਰਾਂ ਨੂੰ ਬਾਹਰ ਵਿਦੇਸ਼ਾਂ 'ਚ ਭੇਜਿਆ ਗਿਆ ਕਿ ਤੁਸੀਂ ਚੰਗਾ ਕੋਈ ਸਿੱਖ ਆਓ, ਇੱਥੇ ਸਾਡੇ ਬੱਚਿਆਂ ਨੂੰ ਸਿਖਾਓ। ਇਹ ਪਹਿਲੀ ਵਾਰ ਹੋਇਆ, ਇਹ ਮਾਨ ਸਾਹਿਬ ਦੀ ਸਰਕਾਰ ਨੇ ਕਰਕੇ ਦਿਖਾਇਆ। ਔਰ ਦੇਸ਼ ਦਾ ਇਹ ਪਹਿਲਾ ਸੂਬਾ ਹੈ ਪੰਜਾਬ ਜਿਹੜਾ ਇਸਰੋ ਦੇ ਵਿੱਚ ਬੱਚਿਆਂ ਨੂੰ ਲੈ ਕੇ ਗਿਆ।
ਆਈ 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 I T T ਦੇ ਵਿੱਚ ਲੈ ਕੇ ਗਿਆ, ਆਈ I am ਦੇ ਵਿੱਚ ਲੈ ਕੇ ਗਿਆ। ਇਹ ਪਹਿਲੀ ਸਰਕਾਰ ਹੈ ਮਾਨ ਸਾਹਿਬ ਦੀ ਸਰਕਾਰ। ਪਿਛਲੀਆਂ ਸਰਕਾਰਾਂ ਸਰਕਾਰੀ ਸਕੂਲਾਂ 'ਚ ਕਿਉਂ ਨਹੀਂ ਸੀ ਧਿਆਨ ਦਿੰਦੀਆਂ? ਉਹ ਇਸ ਕਰਕੇ ਕਿ ਗਰੀਬਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ, ਜੇ ਬੱਚੇ ਪੜ੍ਹ ਲਿਖ ਗਏ ਤਾਂ ਸਾਨੂੰ ਸਵਾਲ ਕਰਿਆ ਕਰਨਗੇ, ਇਸ ਕਰਕੇ ਉਹ ਸਰਕਾਰੀ ਸਕੂਲਾਂ ਦੇ ਵਿੱਚ ਧਿਆਨ ਨਹੀਂ ਸੀ ਦਿੰਦੇ। ਸੋ ਅਜੇ ਦੋ ਸਾਲ ਦਾ ਸਮਾਂ ਹੋਰ ਪਿਆ, ਬਹੁਤ ਵੱਡੇ ਲੈਵਲ ਤੇ ਕੰਮ ਹੋਣਗੇ। ਆ ਜਿਹੜਾ ਪੰਜਾਬ ਸੀਗਾ ਬੇਰੁਜ਼ਗਾਰੀ ਦਾ ਪੰਜਾਬ ਬਣ ਗਿਆ ਸੀਗਾ, ਪਹਿਲੀ ਵਾਰ ਹੋਇਆ ਕਿ ਛਪੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਜਿਹੜੀਆਂ ਉਹ ਮਾਨ ਸਾਹਿਬ ਦੀ ਸਰਕਾਰ ਨੇ ਦਿੱਤੀਆਂ ਔਰ ਇੱਕ ਹਜ਼ਾਰ ਤੋਂ ਵੱਧ ਮੁੰਡਾ ਕੱਲੇ ਹਲਕੇ ਸ਼ੁਤਰਾਣੇ ਦੇ ਵਿੱਚੋਂ ਨੌਕਰੀਆਂ ਤੇ ਲੱਗੇ। ਲੋਕ ਹੁਣ ਵਿਦੇਸ਼ਾਂ ਦਾ ਰੁਖ ਜਾਣੋਂ ਬੰਦ ਕਰਕੇ ਲੋਕਾਂ ਨੂੰ ਇੱਕ ਉਮੀਦ ਜਾਗ ਗਈ ਕਿ ਸਾਡੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਰੁਜ਼ਗਾਰ ਹੈ ਜਿਹੜੀ ਉਹ ਮਾਨ ਸਾਹਿਬ ਦੀ ਸਰਕਾਰ ਹੈ ਜਿਹੜੀ ਉਹ ਦੇ ਸਕਦੀ ਹੈ। ਰਸਤਿਆਂ ਦੇ ਵਿੱਚ ਐਕਸੀਡੈਂਟ ਹੋ ਜਾਂਦੇ ਸੀਗੇ ਪਹਿਲਾਂ, ਕੋਈ ਉਹਨਾਂ ਨੂੰ ਚੱਕਦਾ ਨਹੀਂ ਸੀਗਾ। ਉਹਨਾਂ ਨੂੰ ਪਤਾ ਸੀਗਾ ਕਿ ਪੁਲਿਸ ਸਾਨੂੰ ਉਲਟਾ ਜਵਾਬ ਸਵਾਲ ਜਵਾਬ ਕਰਨ ਲੱਗ ਜਾਂਦੀ ਹੈ, ਇਸ ਕਰਕੇ ਉਹ ਬੰਦਾ ਆਪਣੀ ਤੜਫ ਤੜਫ ਕੇ ਜਾਨ ਦੇ ਦਿੰਦਾ ਸੀਗਾ। ਪਹਿਲੀ ਵਾਰ ਦੀ ਮਾਨ ਸਾਹਿਬ ਦੀ ਸਰਕਾਰ ਆਈ ਜਿਨ੍ਹਾਂ ਨੇ ਐਸਐਸਐਫ ਦੀਆਂ, ਸੜਕ ਸੁਰੱਖਿਆ ਫੋਰਸ ਦੀਆਂ ਗੱਡੀਆਂ ਹਰ ਤੀਹ ਕਿਲੋਮੀਟਰ ਤੇ ਛੱਡ ਦਿੱਤੀਆਂ ਕਿ ਜੇ ਕੋਈ ਐਕਸੀਡੈਂਟ ਦੁਰਘਟਨਾ ਹੁੰਦੀ ਹੈ ਤਾਂ ਉਸ ਨੂੰ ਚੱਕ ਕੇ ਲਿਜਾ ਕੇ ਉਸ ਦਾ ਇਲਾਜ ਕਰਾਇਆ ਜਾਵੇ ਔਰ ਉਸ ਕੋਲੋਂ ਕੋਈ ਪੈਸਾ ਨਹੀਂ ਲਿਆ ਜਾਊਗਾ, ਉਹਦਾ ਸਾਰਾ ਜਿਹੜਾ ਇਲਾਜ ਹੈ ਉਹ ਫ੍ਰੀ ਦੇ ਵਿੱਚ ਹੋਵੇਗਾ। ਇਹ ਪਹਿਲੀ ਵਾਰ ਹੋਇਆ, ਮਾਨ ਸਾਹਿਬ ਦੀ ਸਰਕਾਰ ਨੇ ਕਰਕੇ ਦਿਖਾਇਆ। ਜੋ ਉਮੀਦਾਂ ਸੀਗੀਆਂ ਲੋਕਾਂ ਦੀਆਂ, ਉਹਨਾਂ ਉਮੀਦਾਂ ਤੇ ਜਿਹੜੀ ਸਰਕਾਰ ਹੈ ਉਹ ਖਰਾ ਉਤਰਨ ਦੀ ਕੋਸ਼ਿਸ਼ ਕਰ ਰਹੀ ਹੈ। ਤੁਸੀਂ ਸਾਰੇ ਇੱਥੇ ਕਿਸਾਨ ਭਰਾ ਬੈਠੇ ਹੋ, ਮਜ਼ਦੂਰ ਭਰਾ ਬੈਠੇ ਹੋ, ਜ਼ਿਮੀਂਦਾਰ ਭਰਾ ਬੈਠੇ ਹੋ। ਸਾਨੂੰ ਬਿਜਲੀ ਦੇ ਬਿੱਲ ਕਿੰਨੇ ਕਿੰਨੇ ਆਇਆ ਕਰਦੇ ਸੀਗੇ, ਅੱਜ ਸਾਨੂੰ ਨੱਬੇ ਪਰਸੈਂਟ ਜ਼ੀਰੋ ਬਿੱਲ ਆਉਂਦੇ ਨੇ। ਕਿਉਂ? ਕਿਉਂਕਿ ਇੱਕ ਇਮਾਨਦਾਰ ਸਰਕਾਰ ਆ ਗਈ ਜਿਸ ਨੇ ਸਰਕਾਰ ਨੇ ਇਹ ਕਿਹਾ ਕਿ ਅਸੀਂ ਹਰ ਵਰਗ ਨੂੰ ਛੇ ਸੌ ਯੂਨਿਟ ਬਿਜਲੀ ਜਿਹੜੀ ਉਹ ਫ੍ਰੀ ਦੇਵਾਂਗੇ। ਅੱਜ ਸਾਨੂੰ ਨੱਬੇ ਪਰਸੈਂਟ ਲੋਕਾਂ ਨੂੰ ਜ਼ੀਰੋ ਬਿੱਲ ਆਉਂਦੇ। ਸਬਜ਼ੀਆਂ ਜਾਂ ਕਣਕਾਂ ਅਸੀਂ ਰਾਤ ਨੂੰ ਭਰਿਆ ਕਰਦੇ ਸੀਗੇ, ਇਹ ਪਹਿਲੀ ਵਾਰ ਮਾਨ ਸਾਹਿਬ ਨੇ ਕਰਕੇ ਦਿਖਾਇਆ ਕਿ ਜਦੋਂ ਮਰਜ਼ੀ ਜਾਓ, ਬਟਨ ਦਬਾਓ। ਔਰ ਝੋਨੇ ਵਾਰੀ ਵੀ ਇਸੇ ਤਰ੍ਹਾਂ ਹੋਇਆ। ਲੋਕ ਮਜ਼ਾਕ ਕਰਦੇ ਸੀਗੇ ਵਿਰੋਧੀ, ਕਹਿੰਦੇ ਸਾਡੇ ਤੋਂ ਤਾਂ ਲਾਈਟ ਪੂਰੀ ਨਹੀਂ ਹੋਈ, ਇਹ ਭਗਵੰਤ ਮਾਨ ਲਾਈਟ ਕਿੱਦਾਂ ਪੂਰੀ ਕਰ ਦੂਗਾ? ਮਾਨ ਸਾਹਿਬ ਨੇ ਕਿਹਾ ਸੀਗਾ ਕਿ ਪੰਜਾਬ ਦੇ ਕਿਸਾਨਾਂ ਨਾਲ ਵਾਅਦਾ ਕਿ ਝੋਨਾ ਬੰਦ ਕਰਕੇ, ਮੋਟਰਾਂ ਬੰਦ ਕਰਕੇ ਝੋਨਾ ਲਾਉਣ ਲਾ ਦੂੰਗਾ। ਉਹਨੇ ਮੋਟਰਾਂ ਬੰਦ ਕਰਕੇ ਝੋਨਾ ਲਾਉਣ ਲਵਾਇਆ। ਇਹ ਪਹਿਲੀ ਵਾਰ ਹੋਇਆ।
ਮੈਂ ਵਿਧਾਨ ਸਭਾ ਦੇ ਵਿੱਚ ਬੋਲਿਆ ਸੀਗਾ ਔਰ ਜਿਹੜੀਆਂ ਪਹਿਲੀਆਂ ਸਰਕਾਰਾਂ ਸੀਗੀਆਂ, ਇੱਕੋ ਹੀ ਗੱਲ ਕਿਹਾ ਕਰਦੀਆਂ ਸੀਗੀਆਂ ਕਿ ਝੋਨਾ ਬੰਦ ਕਰੋ, ਸਾਡਾ ਧਰਤੀ ਦਾ ਹੇਠਲਾ ਪਾਣੀ ਦਿਨੋਂ ਦਿਨ ਥੱਲੇ ਜਾਈ ਜਾਂਦਾ, ਪਰ ਕਿਸੇ ਵੀ ਸਰਕਾਰ ਨੇ ਉਹਦਾ ਹੱਲ ਨਹੀਂ ਲੱਭਿਆ। ਮੈਂ ਮੁੱਦਾ ਚੱਕਿਆ ਸੀਗਾ ਕਿ ਹਲਕਾ ਸ਼ੁਤਰਾਣਾ ਤੋਂ ਮੈਂ ਆਇਆ, ਭਾਖੜਾ ਨਹਿਰ ਸਾਡੇ ਹਲਕੇ ਚੋਂ ਲੰਘ ਕੇ ਜਾਂਦੀ ਹੈ, ਪਰ ਬਦਕਿਸਮਤੀ ਹੈ ਸਾਡੀ, ਚਾਲੀ ਚਾਲੀ ਪੈਂਤੀ ਪੈਂਤੀ ਸਾਲਾਂ ਤੋਂ ਸਾਡੇ ਰਜਵਾਹੇ ਖੰਡਰ ਹੋ ਗਏ, ਬੰਜਰ ਹੋ ਗਏ। ਲੋਕਾਂ ਨੇ ਆਪਣੇ ਖੇਤਾਂ ਦੇ ਵਿੱਚ ਜ਼ਮੀਨਾਂ ਵਾਹ ਕੇ ਉਹਨਾਂ ਨੂੰ ਬਰਾਬਰ ਕਰ ਲਿਆ। ਮੈਂ ਮੁੱਦਾ ਚੱਕਿਆ, ਪੂਰੇ ਪੰਜਾਬ ਨੂੰ ਪਾਣੀ ਮਿਲਿਆ ਔਰ ਸਾਰੇ ਹਲਕੇ ਦੇ ਜਿਹੜੇ ਰਜਵਾਹੇ ਨੇ ਟੋਟਲ ਕੰਪਲੀਟ ਹੋ ਗਏ ਔਰ ਘੱਗਰੋਂ ਪਾਰ ਬਾਰਾਂ ਪਿੰਡਾਂ ਨੂੰ ਵੀ ਤੋਹਫਾ ਦੇਣ ਜਾ ਰਹੀ ਹੈ ਮਾਨ ਸਾਹਿਬ ਦੀ ਸਰਕਾਰ। ਆ ਅਪ੍ਰੈਲ ਦੇ ਵਿੱਚ ਟੈਂਡਰ ਹੋ ਜਾਣਾ, ਘੱਗਰ ਤੋਂ ਲਿਫਟਿੰਗ ਰਾਹੀਂ ਪਾਣੀ ਚੱਕ ਕੇ ਇਹਨਾਂ ਬਾਰਾਂ ਪਿੰਡਾਂ ਨੂੰ ਅਸੀਂ ਨਹਿਰੀ ਪਾਣੀ ਦੇਵਾਂਗੇ। ਕਿਉਂ ਹੋਇਆ? ਕਿਉਂਕਿ ਸਾਡੀ ਨੀਅਤ ਸਾਫ਼ ਹੈ, ਸਾਡੀ ਨੀਅਤ ਸਾਫ਼ ਹੈ। ਸਾਡੇ ਖਜ਼ਾਨਾ ਮੰਤਰੀ ਨੇ ਇੱਕ ਵਾਰ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਹੈ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਕਦੇ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਹੈ। ਇਸ ਵਾਰ ਜਿਹੜਾ ਬਜਟ ਸੈਸ਼ਨ ਹੋਇਆ, ਇਸ ਵਾਰ ਬਜਟ ਸੈਸ਼ਨ ਦੇ ਵਿੱਚ ਵਿਰੋਧੀਆਂ ਦੇ ਇੱਕ ਐਮਐਲਏ ਨੇ ਕਿਹਾ ਕਿ ਇਸ ਬਜਟ ਸੈਸ਼ਨ ਦੀ ਤੁਹਾਨੂੰ ਵਧਾਈ ਦਿੰਦਾ, ਪਰ ਇਹਦੇ ਵਿੱਚੋਂ ਦੋ ਚੀਜ਼ਾਂ ਤੁਸੀਂ ਗਾਇਬ ਕਰ ਦਿੱਤੀਆਂ। ਕਹਿੰਦੇ ਜੀ ਕਿਹੜੀਆਂ? ਕਹਿੰਦੇ ਜੀ ਇੱਕ ਤਾਂ ਉਰਦੂ ਦਾ ਸ਼ੇਰ, ਉਹ ਤੁਸੀਂ ਇਹਦੇ ਵਿੱਚੋਂ ਗਾਇਬ ਕਰ ਦਿੱਤਾ ਜਿਹੜਾ ਮਨਪ੍ਰੀਤ ਬਾਦਲ ਬੋਲਿਆ ਕਰਦਾ ਸੀਗਾ। ਦੂਸਰਾ ਤੁਸੀਂ ਉਹ ਗਾਇਬ ਕਰ ਦਿੱਤਾ ਕਿ ਜਿਹੜਾ ਹਰ ਵਾਰ ਅਕਾਲੀ ਦਲ ਦੀ ਸਰਕਾਰ ਹੋਵੇ ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਦੋਨਾਂ ਵਿੱਚ ਇੱਕੋ ਹੀ ਮੰਤਰੀ ਰਿਹਾ ਮਨਪ੍ਰੀਤ ਬਾਦਲ, ਜਿਹਨੇ ਕਦੇ ਕਿਹਾ ਹੀ ਨਹੀਂ ਕਿ ਖਜ਼ਾਨਾ ਭਰਿਆ ਹੋਇਆ। ਕਹਿੰਦੇ ਜੀ ਤੁਸੀਂ ਦੋ ਚੀਜ਼ਾਂ ਬੰਦ ਕਰ ਦਿੱਤੀਆਂ, ਇੱਕ ਉਰਦੂ ਦਾ ਸ਼ੇਰ ਤੇ ਇੱਕ ਖਜ਼ਾਨਾ ਖਾਲੀ। ਕਹਿੰਦੇ ਜੀ ਤੁਹਾਡੀ ਸਰਕਾਰ ਨੇ ਕਦੇ ਕਿਹਾ ਹੀ ਨਹੀਂ ਕਿ ਖਜ਼ਾਨਾ ਖਾਲੀ ਹੈ, ਕਿਉਂਕਿ ਉਹਨਾਂ ਦੀ ਨੀਅਤ ਖਾਲੀ ਸੀਗੀ। ਮਾਨ ਸਾਹਿਬ ਦੀ ਨੀਅਤ ਸਾਫ਼ ਹੈ। ਜਦੋਂ ਨੀਅਤ ਸਾਫ਼ ਹੋਵੇ ਤਾਂ ਉਦੋਂ ਆਟੋਮੈਟਿਕ ਜਿਹੜੇ ਸਾਰੇ ਉਹ ਕੰਮ ਹੁੰਦੇ ਨੇ। ਬਹੁਤ ਸਾਰੇ ਜਿਹੜੇ ਕੰਮ ਨੇ ਉਹ ਪਿੰਡ ਮਤੌਲੀ ਦੇ ਵਿੱਚ ਹੋਏ। ਕੱਲ ਨੂੰ ਫਿਰ ਮਤੌਲੀ ਦੇ ਵਿੱਚ ਆ ਰਿਹਾ ਤੁਹਾਡੀਆਂ ਸੜਕਾਂ ਦੇ ਨੀਂਹ ਪੱਥਰ ਰੱਖਣ ਵਾਸਤੇ, ਉੱਥੋਂ ਕੰਮ ਸ਼ੁਰੂ ਕਰਨ ਵਾਸਤੇ, ਜਿਨ੍ਹਾਂ ਨੇ ਕਦੇ ਕਿਸੇ ਸਰਪੰਚ ਨੇ, ਕਿਸੇ ਸਰਕਾਰ ਨੇ ਸੋਚਿਆ ਹੀ ਨਹੀਂ ਸੀਗਾ ਕਿ ਇਸ ਦਾ ਪਿੰਡਾਂ ਦੀਆਂ ਜਿਹੜੀਆਂ ਸੜਕਾਂ ਨੇ ਉਹ ਬਣਾਈਆਂ ਜਾਣ ਜਾਂ ਗਲੀਆਂ ਬਣਾਈਆਂ ਜਾਣ। ਕੱਲ ਨੂੰ ਤੁਹਾਡੇ ਪਿੰਡ ਫੇਰ ਆ ਰਿਹਾ ਉਦਘਾਟਨ ਕਰਨ ਵਾਸਤੇ। ਇਹ ਪਹਿਲੀ ਵਾਰ ਹੋਇਆ ਮਾਨ ਸਾਹਿਬ ਦੀ ਸਰਕਾਰ। ਪਹਿਲੇ ਐਮਐਲਏ ਨੂੰ ਮਿਲਣ ਵਾਸਤੇ ਚੰਡੀਗੜ੍ਹ ਵਾਸਤੇ ਗੱਡੀਆਂ ਪੰਜ ਪੰਜ ਸੱਤ ਸੱਤ ਹਜ਼ਾਰ ਚ ਕਰਨੀਆਂ ਪੈਂਦੀਆਂ ਸੀਗੀਆਂ। ਮੈਨੂੰ ਮਿਲਣ ਵਾਸਤੇ ਲੋਕ ਸਾਈਕਲ ਤੇ ਹੀ ਆ ਜਾਂਦੇ। ਮੈਂ ਚੌਵੀ ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੁੰਨਾ, ਚਾਹੇ ਮੇਰੇ ਕੋਲ ਪਿੰਡ ਆ ਜਾਓ, ਚਾਹੇ ਮੇਰੇ ਕੋਲ ਪਾਤੜਾਂ ਸ਼ਹਿਰ ਦੇ ਵਿੱਚ ਆ ਜਾਓ। ਮੈਨੂੰ ਝੂਠੇ ਪਰਚਿਆਂ ਦੀ ਰਾਜਨੀਤੀ ਕਰਨੀ ਨਹੀਂ ਆਉਂਦੀ।
ਮੈਨੂੰ ਧੜੇਬੰਦੀ ਦੀ ਰਾਜਨੀਤੀ ਨਹੀਂ ਆਉਂਦੀ, ਮੈਨੂੰ ਭਾਈਚਾਰਾ ਜਿਹੜਾ ਕਾਇਮ ਕਰਨਾ ਆਉਂਦਾ। ਮੈਂ ਇਲੈਕਸ਼ਨ ਟਾਈਮ ਇੱਕ ਗੱਲ ਕਿਹਾ ਕਰਦਾ ਸੀਗਾ ਵੋਟਾਂ ਮੰਗਦਾ ਹੋਇਆ ਕਿ ਮੈਨੂੰ ਐਮਐਲਏ ਬਣਾ ਦਿਓ, ਇੱਕ ਮੇਰੀ ਬੇਨਤੀ ਹੈ ਕਿ ਮੈਂ ਗਲੀਆਂ ਨਾਲੀਆਂ ਤੋਂ ਉੱਪਰ ਉੱਠ ਕੇ ਕੰਮ ਕਰਨਾ ਚਾਹੁੰਦਾ। ਜੇ ਗਲੀਆਂ ਨਾਲੀਆਂ ਤੋਂ ਉੱਪਰ ਉੱਠ ਕੇ ਕੰਮ ਕਰਾਂਗੇ, ਸਰਕਾਰਾਂ ਇੱਕ ਜਰੀਆ ਬਣਦੀਆਂ ਨੇ, ਸਰਕਾਰਾਂ ਪਾਲਿਸੀਆਂ ਬਣਾ ਸਕਦੀਆਂ ਨੇ। ਸਾਡੇ ਘਰ ਦੀ ਗਰੀਬੀ ਕਿਹਨੇ ਕੱਢਣੀ ਹੈ? ਸਾਡੇ ਬੱਚਿਆਂ ਨੇ ਕੱਢਣੀ ਹੈ, ਇਹਨਾਂ ਨੇ ਕੱਢਣੀ ਹੈ। ਜਦੋਂ ਅਸੀਂ ਸਕੂਲਾਂ ਦੇ ਵਿੱਚ ਸੁਧਾਰ ਕਰਾਂਗੇ, ਟੀਚਰ ਪੂਰੇ ਕਰਾਂਗੇ, ਅਸੀਂ ਗ੍ਰਾਂਟਾਂ ਦੇਵਾਂਗੇ, ਪਾਣੀ ਦੀ ਸੁਵਿਧਾ ਲਈ ਦੇਵਾਂਗੇ ਗ੍ਰਾਂਟਾਂ, ਕੰਸਟਰਕਸ਼ਨ ਦੇ ਕੰਮ ਲਈ ਦੇਵਾਂਗੇ, ਥੱਲੇ ਲੱਗੇ ਇੰਟਰਲੋਕ ਲਈ ਦੇਵਾਂਗੇ, ਲੈਟਰਿਨ ਬਾਥਰੂਮ ਲਈ ਜਦੋਂ ਸੁਵਿਧਾ ਦੇਵਾਂਗੇ, ਤਾਂ ਇਹਨਾਂ ਜਦੋਂ ਬੱਚਿਆਂ ਨੂੰ ਸਾਰੀਆਂ ਫੈਸਿਲਿਟੀਆਂ ਮਿਲਣਗੀਆਂ, ਇਹ ਪੜ੍ਹਨਗੇ, ਲਿਖਣਗੇ, ਇਹ ਫਿਰ ਉਸ ਕਾਬਲ ਬਣ ਜਾਣਗੇ ਕਿ ਇਹਨਾਂ ਨੂੰ ਸਰਕਾਰੀਆਂ ਨੌਕਰੀਆਂ ਮਿਲਣਗੀਆਂ, ਫਿਰ ਇਹ ਸਾਡੇ ਘਰ ਦੀ ਗਰੀਬੀ ਕੱਢਣਗੇ। ਇੱਕ ਲਾਸਟ ਦੇ ਵਿੱਚ ਹੋਰ ਬੇਨਤੀ ਕਰਦਾ, ਨਸ਼ੇ ਦੇ ਕੋਹੜ ਨੇ ਸਾਡਾ ਪੰਜਾਬ, ਸਾਡੇ ਪੰਜਾਬ ਦੀ ਜਵਾਨੀ ਖਤਮ ਕਰ ਦਿੱਤੀ। ਮਾਵਾਂ ਦੇ ਪੁੱਤ ਚਲੇ ਗਏ, ਇਕਲੌਤੇ ਪੁੱਤ ਰੂੜੀਆਂ ਤੇ ਮਾਵਾਂ ਧਾਹਾਂ ਮਾਰਦੀਆਂ ਰਹੀਆਂ, ਪਰ ਉਹਨਾਂ ਸਰਕਾਰਾਂ ਨੇ ਕਦੇ ਨਹੀਂ ਸੋਚਿਆ, ਜਿਨ੍ਹਾਂ ਦੇ ਲੀਡਰ ਵੀ ਨਸ਼ਾ ਵਿਕਾਉਂਦੇ ਸੀਗੇ ਔਰ ਅਫਸਰ ਵੀ ਵਿੱਚ ਉਹਦੇ ਇਨਵੋਲਵ ਹੁੰਦੇ ਸੀਗੇ ਵੱਡੇ ਵੱਡੇ। ਇਸ ਵਾਰ ਕਿਉਂ ਨੱਥਾਂ ਪੈ ਰਹੀਆਂ ਨੇ? ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਕਿਉਂ ਚਿੱਟਾ ਵੇਚਣ ਵਾਲਿਆਂ ਦੇ ਘਰ ਢਾਏ ਜਾ ਰਹੇ ਨੇ? ਕਿਉਂ ਉਹਨਾਂ ਤੇ ਪਰਚੇ ਹੋ ਰਹੇ ਨੇ? ਕਿਉਂ? ਕਿਉਂਕਿ ਮਾਵਾਂ ਦੀਆਂ ਦੁਆਵਾਂ ਸੀਗੀਆਂ, ਜਿਨ੍ਹਾਂ ਜਿਨ੍ਹਾਂ ਮਾਵਾਂ ਦੇ ਇਕਲੌਤੇ ਪੁੱਤ ਅਕਾਲੀ ਦਲ ਕਾਂਗਰਸ ਦੀਆਂ ਸਰਕਾਰਾਂ ਦੇ ਵਿੱਚ ਸਰਿੰਜਾਂ ਬਾਹਾਂ 'ਚ ਲੱਗੀਆਂ ਰਹਿ ਗਈਆਂ, ਟੀਕੇ ਰੂੜੀਆਂ ਤੇ ਮਾਵਾਂ ਧਾਹਾਂ ਮਾਰਦੀਆਂ ਵਰਲਾਪ ਕਰਦੀਆਂ ਸੀਗੀਆਂ, ਇੱਕੋ ਹੀ ਗੱਲ ਕਹਿੰਦੀਆਂ ਸੀ, ਉਹ ਚਿੱਟਾ ਵੇਚਣ ਵਾਲਿਓ, ਉਹ ਨਸ਼ਾ ਵੇਚਣ ਵਾਲਿਓ, ਤੁਹਾਡਾ ਕੱਖ ਨਾ ਰਵੇ। ਉਹਨਾਂ ਮਾਵਾਂ ਦੀ ਫਰਿਆਦ ਸੁਣੀ ਗਈ, ਉਹਨਾਂ ਦਾ ਰਿਹਾ ਵੀ ਕੱਖ ਨਹੀਂ। ਮੇਰੀ ਇੱਕ ਬੇਨਤੀ ਹੈ, ਜਿਹੜਾ ਕੋਈ ਚਿੱਟੇ ਦਾ ਕੰਮ ਕਰਦਾ, ਚਾਹੇ ਸਮੈਕ ਦਾ ਕੰਮ ਕਰਦਾ, ਚਾਹੇ ਗੋਲੀਆਂ ਦਾ ਕੰਮ ਕਰਦਾ, ਚਾਹੇ ਤੂੰ ਆਪਣਾ ਧੰਦਾ ਬੰਦ ਕਰ ਦਵੇ, ਨਹੀਂ ਤਾਂ ਆਪਣਾ ਪਿੰਡ ਛੱਡ ਦਵੇ। ਜੇ ਦੋਨੇ ਚੀਜ਼ਾਂ ਨਹੀਂ ਕਰਦਾ ਤਾਂ ਫਿਰ ਤਿਆਰੀ ਰੱਖੇ, ਉਹਦੇ ਘਰ ਤੇ ਵੀ ਪੰਜਾ ਚੱਲਣ ਨੂੰ ਤਿਆਰ, ਬਖਸ਼ਿਆ ਨਹੀਂ ਜਾਊਗਾ ਉਹ। ਹੁਣ ਮਾਵਾਂ ਦੇ ਪੁੱਤ ਨਹੀਂ ਮਰਨ ਦੇਣੇ। ਬਹੁਤ ਜ਼ੁਲਮ ਕਰ ਲਏ ਇਹਨਾਂ ਨੇ, ਬਹੁਤ ਮਨਮਰਜ਼ੀਆਂ ਕਰ ਲਈਆਂ ਇਹਨਾਂ ਨੇ, ਹੁਣ ਏਦਾਂ ਨਹੀਂ ਹੋਊਗਾ। ਸੋ ਇੱਥੇ ਬੁਲਾ ਕੇ ਸਾਰੀ ਟੀਮ ਨੇ, ਸਾਰੀ ਪੰਚਾਇਤ ਨੇ, ਟੀਚਰ ਸਾਹਿਬਾਨਾਂ ਨੇ ਬਹੁਤ ਮਾਣ ਦਿੱਤਾ, ਬੜਾ ਸਤਿਕਾਰ ਦਿੱਤਾ, ਔਰ ਜਿਹੜੇ ਕੰਮ ਪੈਂਡਿੰਗ ਨੇ, ਕੰਮ ਹੁਣ ਅਧੂਰੇ ਪਏ ਨੇ, ਮੈਨੂੰ ਉਹਨਾਂ ਦੀ ਲਿਸਟ ਬਣਾ ਕੇ ਦੇ ਦਿਓ, ਉਹ ਜਿਹੜੇ ਕੰਮ ਨੇ ਅਸੀਂ ਪੂਰੇ ਕਰਵਾ ਸਕੀਏ। ਇੱਕ ਹੋਰ ਡੇਢ ਸੌ ਬੱਸ ਹੈ ਜਿਹੜੀ ਅਸੀਂ ਡੇਢ ਸੌ ਸਕੂਲਾਂ ਦੇ ਵਿੱਚ ਡੇਢ ਸੌ ਸਕੂਲਾਂ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਨੇ ਬੱਸਾਂ ਦਿੱਤੀਆਂ ਨੇ। ਦਸ ਹਜ਼ਾਰ ਤੋਂ ਵੱਧ ਜਿਹੜਾ ਉਹਦਾ ਫਾਇਦਾ ਹੈ, ਸਭ ਤੋਂ ਵੱਧ ਲੜਕੀਆਂ ਨੇ ਚੁੱਕਿਆ, ਕਿਉਂਕਿ ਮਾਂ-ਬਾਪ ਇੱਕੋ ਹੀ ਸੀਗੇ ਕਿ ਸਾਡੇ ਬੱਚਿਆਂ ਕੋਲ ਕੋਈ ਸਕੂਲ ਜਾਣ ਦਾ ਸਾਧਨ ਹੈ ਨਹੀਂ, ਅਸੀਂ ਆਪਣੀਆਂ ਬੱਚਿਆਂ ਨੂੰ ਪੜ੍ਹਾ ਨਹੀਂ ਸਕਦੇ। ਤੋਂ ਸਭ ਤੋਂ ਵੱਧ ਜਿਹਦਾ ਫਾਇਦਾ ਹੈ ਉਹ ਲੜਕੀਆਂ ਦੇ ਹਿੱਸੇ ਆਇਆ ਕਿ ਉਹ ਡੇਢ ਸੌ ਬੱਸਾਂ ਦੇ ਵਿੱਚ ਸਕੂਲਾਂ ਸਕੂਲਾਂ ਚੋਂ ਬੱਸਾਂ ਲੱਗੀਆਂ ਨੇ, ਉਹਨਾਂ ਨੂੰ ਆਉਣ ਜਾਣ ਦੇ ਵਿੱਚ ਆਸਾਨੀ ਹੋ ਰਹੀ ਹੈ। ਸੋ ਮੈਂ ਬੀਪੀਓ ਸਾਹਿਬ ਨੂੰ ਨਾਲ ਹੀ ਕਹਿ ਦਿੱਤਾ ਸੀਗਾ ਕਿ ਜਿਹੜੀਆਂ ਪਰਲੀ ਕਲੋਨੀ ਤੋਂ ਬੱਚੇ ਪੈਦਲ ਆਉਂਦੇ ਨੇ, ਕਿ ਇਹਨਾਂ ਬੱਚਿਆਂ ਦੇ ਲਈ ਆਪਾਂ ਕੋਈ ਵੈਨ ਦਾ ਪ੍ਰਬੰਧ ਕਰਵਾ ਸਕੀਏ। ਮੈਨੂੰ ਲਿਖ ਕੇ ਦਿਓ ਤੁਸੀਂ, ਮੈਂ ਮੰਤਰੀ ਸਾਹਿਬ ਨਾਲ ਵੀ ਗੱਲ ਕਰੂੰਗਾ ਔਰ ਮੈਂ ਸੀਐਮ ਸਾਹਿਬ ਨਾਲ ਵੀ ਗੱਲ ਕਰੂੰਗਾ ਔਰ ਤੁਹਾਡੇ ਨਾਲ ਵਾਅਦਾ ਕਰਦਾ, ਵਿਸ਼ਵਾਸ ਦਵਾਉਣਾ ਕਿ ਬਹੁਤ ਜਲਦ ਤੁਹਾਨੂੰ ਉਹ ਜਿਹੜੀ ਵੈਨ ਹੈ ਉਹ ਮੁਹੱਈਆ ਕਰਵਾ ਕੇ ਦੇਵਾਂਗਾ। ਸੋ ਬਹੁਤ ਬਹੁਤ ਧੰਨਵਾਦ ਜੀ। ਬੋਲਦਿਆਂ ਹੋਇਆਂ ਜੇ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਆਪਣੇ ਪਰਿਵਾਰ ਦਾ ਮੈਂਬਰ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਸ਼ੇਸ਼ ਤੌਰ ਤੇ ਸਾਡੇ ਸਤਪਾਲ ਜੀ, ਸਾਡੇ ਮੀਡੀਆ ਦੇ ਭਰਾ ਪਹੁੰਚੇ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਅਧਿਆਪਕ ਸਾਥੀ ਸੁਰਿੰਦਰ ਸਿੰਘ। ਇਸ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਸੀਨੀਅਰ, ਹਾਂਜੀ, ਸਾਡੇ ਬਹੁਤ ਹੀ ਸਤਿਕਾਰਯੋਗ ਬਲਾਕ ਪ੍ਰਧਾਨ ਮੇਜਰ ਸਿੰਘ ਜੀ ਨੂੰ ਬਹੁਤ ਹੀ ਸਤਿਕਾਰਯੋਗ ਅਧਿਆਪਕ ਸੁਮਿਤ ਕੁਮਾਰ ਜੀ ਕਰਨਗੇ। ਸਾਡੇ ਅਧਿਆਪਕ ਸਾਥੀ ਸੁਰਿੰਦਰ ਸਿੰਘ। ਇਸ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਸੀਨੀਅਰ, ਹਾਂਜੀ, ਸਾਡੇ ਬਹੁਤ ਹੀ ਸਤਿਕਾਰਯੋਗ ਬਲਾਕ ਪ੍ਰਧਾਨ ਮੇਜਰ ਸਿੰਘ ਜੀ ਨੂੰ ਬਹੁਤ ਹੀ ਸਤਿਕਾਰਯੋਗ ਅਧਿਆਪਕ ਸੁਮਿਤ ਕੁਮਾਰ ਜੀ ਕਰਨਗੇ।
ਪਛਾਣ ਤੇ ਨਾਲ ਮੁੱਖ ਮੰਤਰੀ ਕਿਹੜੇ ਫਿਰ?
ਸਾਈਡ ਲਾ ਦੇ, ਸਾਈਡ ਲਾ ਦੇ।
ਕੀ ਹਾਲ ਨੇ ਸਰਪੰਚ ਸਾਹਿਬ? ਠੀਕ ਹੋ?
ਹੋਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ।
ਅੱਜ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਜੀ ਦੇਖੋ, ਜੋ ਮਾਨ ਸਾਹਿਬ ਨੇ ਕਿਹਾ ਸੀਗਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਪੰਜਾਬ ਦੇ ਲੋਕਾਂ ਨੂੰ ਕਿਹਾ ਸੀਗਾ ਵੀਹ ਹਜ਼ਾਰ ਵੀਹ ਸੌ ਬਾਈ ਦੇ ਵਿੱਚ ਅਰਵਿੰਦ ਕੇਜਰੀਵਾਲ ਔਰ ਮਾਨ ਸਾਹਿਬ ਨੇ ਕਿਹਾ ਸੀਗਾ ਲੋਕਾਂ ਨੂੰ ਕਿ ਸਾਡੀ ਸਰਕਾਰ ਬਣਾਓ, ਅਸੀਂ ਜਿਹੜਾ ਐਜੂਕੇਸ਼ਨ ਦਾ ਜਿਹੜਾ ਮਿਆਰ ਹੈਗਾ ਉਹਨੂੰ ਉੱਚਾ ਚੱਕਾਂਗੇ, ਸਕੂਲਾਂ ਦੇ ਵਿੱਚ ਸੁਧਾਰ ਕਰਾਂਗੇ। ਸੋ ਲੋਕਾਂ ਨੇ ਬਾਨਵੇਂ ਵਿਧਾਇਕ ਜਿਹੜੇ ਉਹ ਬਣਾ ਕੇ ਦੇ ਦਿੱਤੇ ਔਰ ਮਾਨ ਸਾਹਿਬ ਨੇ ਵੀ ਜਦੋਂ ਸਰਕਾਰ ਬਣੀ, ਸਰਕਾਰ ਬਣਦਿਆਂ ਹੀ, ਕਿਉਂਕਿ ਸਕੂਲਾਂ ਦੇ ਵਿੱਚ ਬਹੁਤ ਬੁਰੇ ਮਾੜੇ ਹਾਲਾਤ ਸੀਗੇ ਸਕੂਲਾਂ ਦੇ, ਬੱਚਿਆਂ ਦੇ ਬੈਠਣ ਵਾਸਤੇ ਕੋਈ ਟੇਬਲ ਨਹੀਂ ਸੀ ਹੈਗੇ, ਡੈਸਕ ਨਹੀਂ ਸੀ ਹੈਗੇ ਔਰ ਨਾ ਹੀ ਕੋਈ ਲੈਟਰਿੰਗ ਬਾਥਰੂਮ ਦੀ ਕੋਈ ਸੁਵਿਧਾ ਸੀਗੀ, ਨਾ ਹੀ ਪਾਣੀ ਦੇ ਪੀਣ ਵਾਲੀ ਕੋਈ ਸੁਵਿਧਾ ਸੀਗੀ, ਨਾ ਹੀ ਕੋਈ ਚਾਰ ਦੀਵਾਰੀ ਦੀ ਸੁਵਿਧਾ ਸੀਗੀ ਔਰ ਨਾ ਹੀ ਕੋਈ ਬੈਠਣ ਲਈ ਕਮਰਿਆਂ ਦੀ ਸੀਗੀ। ਸੋ ਮਾਨ ਸਾਹਿਬ ਦੀ ਸਰਕਾਰ ਨੇ ਬਹੁਤ ਵੱਡਾ ਜਿਹੜਾ ਉਪਰਾਲਾ ਕੀਤਾ, ਹਰ ਸਕੂਲਾਂ ਦੇ ਵਿੱਚ ਜਿਹੜਾ ਉਹ ਪੈਸਾ ਦਿੱਤਾ। ਇੱਥੇ ਵੀ ਪੰਜ ਲੱਖ ਪੰਜ ਹਜ਼ਾਰ ਰੁਪਏ ਜਿਹੜਾ ਸਕੂਲ ਨੂੰ ਆਇਆ, ਜਿੱਥੇ ਚਾਰ ਦੀਵਾਰੀ ਦਾ ਜਿਹੜਾ ਉਹ ਕੰਮ ਹੋਇਆ। ਤੋ ਇਦਾਂ ਦੇ ਬਹੁਤ ਸਾਰੇ ਸਕੂਲ ਨੇ ਜਿਨ੍ਹਾਂ ਦੇ ਵਿੱਚ ਲੱਖਾਂ ਰੁਪਈਆ ਜਿਹੜਾ ਉਹ ਦਿੱਤਾ। ਸੋ ਅਸੀਂ ਪੂਰੀ ਪੰਚਾਇਤ ਨੂੰ ਲੈ ਕੇ ਔਰ ਸਾਡੇ ਟੀਚਰ ਸਾਹਿਬਾਨ, ਬੀਪੀਓ ਸਾਹਿਬ ਔਰ ਅਸੀਂ ਜਿਹੜੇ ਸਾਰੇ ਸਕੂਲਾਂ ਦਾ ਅੱਜ ਵਿਜ਼ਿਟ ਕਰ ਰਹੇ ਹਾਂ ਔਰ ਉੱਥੇ ਹੀ ਬੱਚਿਆਂ ਦੇ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਕਿ ਸਾਨੂੰ ਦੱਸੋ ਅਸੀਂ ਸਕੂਲਾਂ ਦੇ ਵਿੱਚ ਹੋਰ ਕੀ ਜਿਹੜਾ ਸੁਧਾਰ ਕਰ ਸਕਦੇ ਹਾਂ ਜਾਂ ਕੋਈ ਸਕੂਲਾਂ ਦੇ ਵਿੱਚ ਹੁਣ ਤੁਹਾਨੂੰ ਕੋਈ ਦਿੱਕਤ ਆ ਰਹੀ ਹੈ। ਸੋ ਹਰ ਇੱਕ ਸਕੂਲ ਵੱਲੋਂ, ਹਰ ਇੱਕ ਪੇਰੈਂਟਸ ਵੱਲੋਂ ਇਹੀ ਕਿਹਾ ਗਿਆ ਕਿ ਜੀ ਜਿਹੜਾ ਤੁਸੀਂ ਤਿੰਨ ਸਾਲਾਂ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਨੇ ਕਰਿਆ ਇਹ ਲਾਜਵਾਬ ਹੈ। ਸੋ ਉੱਥੇ ਲੋਕਾਂ ਨੇ ਧੰਨਵਾਦ ਵੀ ਕੀਤਾ। ਸੋ ਮੈਂ ਵੀ, ਮੇਰਾ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਹਲਕੇ ਦੇ ਆਪਣੇ ਜਿਹੜੇ ਪਿੰਡ ਨੇ ਉਹਨਾਂ ਨੂੰ ਮਿਲ ਸਕਾਂ, ਉਹਨਾਂ ਨੂੰ ਪੇਰੈਂਟਸ ਨੂੰ ਮਿਲ ਸਕਾਂ, ਸਕੂਲਾਂ ਦੇ ਵਿੱਚ ਆਪ ਜਾ ਕੇ ਵਿਜ਼ਿਟ ਕਰ ਸਕਾਂ ਕਿ ਸਾਡਾ ਜਿਹੜਾ ਦਿੱਤਾ ਹੋਇਆ ਪੈਸਾ ਹੈ ਵਾਕਈ ਸਹੀ ਲੱਗਾ। ਤਾਂ ਬੜਾ ਮਨ ਖੁਸ਼ ਹੁੰਦਾ ਕਿ ਜਿਹੜਾ ਸਾਡਾ ਪੈਸਾ ਦਿੱਤਾ ਹੋਇਆ ਉਹਨੂੰ ਜਿਹੜੇ ਟੀਚਰ ਨੇ ਆਪਣੀ ਇਮਾਨਦਾਰੀ ਦੇ ਨਾਲ ਉਹ ਪੈਸਾ ਤਾਂ ਲੱਗ ਹੀ ਰਿਹਾ, ਆਪਣੀਆਂ ਤਨਖਾਹਾਂ ਦੇ ਵਿੱਚੋਂ ਪੈਸਾ ਜਿਹੜਾ ਲਾ ਕੇ ਟੀਚਰ ਸਕੂਲਾਂ ਦੀ ਜਿਹੜਾ ਨੁਹਾਰ ਬਦਲ ਰਹੇ ਨੇ। ਸੋ ਮੈਂ ਉਹਨਾਂ ਟੀਚਰਾਂ ਦਾ ਵੀ ਧੰਨਵਾਦ ਕਰਦਾ ਔਰ ਉਹਨਾਂ ਟੀਚਰਾਂ ਨੂੰ ਵੀ ਇੱਕ ਬੇਨਤੀ ਕਰਦਾ ਕਿ ਕਿਸੇ ਵੀ ਸਮੇਂ ਤੁਹਾਨੂੰ ਮੇਰੀ ਜ਼ਰੂਰਤ ਹੈ, ਸਰਕਾਰ ਦੀ ਜ਼ਰੂਰਤ ਹੈ, ਤੁਹਾਡੇ ਕੋਈ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਮੈਨੂੰ ਯਾਦ ਕਰੋ, ਮੈਂ ਤੁਹਾਡੀ ਸਮੱਸਿਆ ਦਾ ਜਿਹੜਾ ਉਹ ਹੱਲ ਕੱਢ ਕੇ ਦਿੰਦਾ।